ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਆ ਆਪਣੇ ਚੈਨਲ ਤੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਜੀ ਜੂਸ ਕੱਢਣਾ ਹਨਾ, ਸੰਤਰੇ ਦਾ ਜੂਸ, ਕਿਉਂਕਿ ਕਈ ਵਾਰ ਆਪਣਾ ਜੀ ਕਰਦਾ ਹੁੰਦਾ ਪੀਣ ਨੂੰ ਤੇ ਆਪਾਂ ਨੇ ਕੋਲੇ ਕੋਈ ਹਨਾ ਜੂਸਰ ਵਗੈਰਾ ਨਹੀਂ ਹੁੰਦਾ। ਮਸ਼ੀਨ ਤੋਂ ਬਗੈਰ ਆਪਾਂ ਜੂਸ ਕੱਢਾਂਗੇ ਬਿਨਾਂ ਮਸ਼ੀਨ ਦੇ। ਇੱਥੇ ਮੈਂ ਔਰੇਂਜ ਲੈ ਲਏ, ਇਹਨਾਂ ਨੂੰ ਆਪਾਂ ਛਿੱਲ ਲਾਂਗੇ, ਪਹਿਲਾਂ ਇਹਦਾ ਛਿਲਕਾ ਉਤਾਰ ਲਾਂਗੇ। ਤੁਹਾਨੂੰ ਮੈਂ ਦੋ ਤਰੀਕਿਆਂ ਨਾਲ ਜੂਸ ਕੱਢਣਾ ਦੱਸੂੰਗੀ ਬਿਨਾਂ ਮਸ਼ੀਨ ਤੋਂ। ਔਰੇਂਜ ਨੂੰ ਮੈਂ ਛਿੱਲ ਲਿਆ ਤੇ ਇੱਕ ਨੂੰ ਮੈਂ ਕੱਟ ਲਿਆ, ਤੁਸੀਂ ਦੇਖ ਸਕਦੇ ਹੋ। ਤੇ ਇੱਕ ਮੈਂ ਛਿੱਲ ਕੇ ਰੱਖ ਲਿਆ ਦੇਖੋ, ਤੇ ਇੱਕ ਆਪਾਂ ਕੱਟ ਲਿਆ। ਤੇ ਹੁਣ ਇਹਦੀਆਂ ਫਾੜਾਂ ਆਪਾਂ ਅਲੱਗ-ਅਲੱਗ ਕਰ ਦਾਂਗੇ, ਇਹਦੀਆਂ ਫਾੜੀਆਂ ਨੂੰ ਆਪਾਂ ਅਲੱਗ-ਅਲੱਗ ਕਰ ਲਾਂਗੇ। ਦੇਖੋ, ਜਿਹੜਾ ਆਪਾਂ ਔਰੇਂਜ ਛਿੱਲਿਆ ਸੀਗਾ ਤੇ ਉਹਦੀਆਂ ਫਾੜਾਂ ਨੂੰ ਮੈਂ ਅਲੱਗ-ਅਲੱਗ ਕਰ ਲਿਆ ਜੀ, ਤੇ ਛਿਲਕੇ ਆਪਾਂ ਸਾਈਡ ਤੇ ਕੱਢ ਦਾਂਗੇ। ਤੇ ਹੁਣ ਆਪਾਂ ਇੱਕ ਲੈ ਲਾਂਗੇ ਜੀ ਬੌਲ, ਤੇ ਇੱਕ ਆਪਾਂ ਲਵਾਂਗੇ ਜੀ ਨਿੰਬੂ ਨਿਚੋੜ ਹਨਾ। ਅਕਸਰ ਹਰ ਇੱਕ ਘਰ ਦੇ ਵਿੱਚ ਇਹ ਨਿੰਬੂ ਨਿਚੋੜ ਹੁੰਦਾ ਹੀ ਆ ਹਨਾ, ਹਰ ਇੱਕ ਘਰ ਦੇ ਵਿੱਚ ਅਵੇਲੇਬਲ ਹੈ। ਤੇ ਇਹਦੇ ਨਾਲ ਆਪਾਂ ਜੂਸ ਕੱਢ ਕੇ ਤੁਹਾਨੂੰ ਦਿਖਾਵਾਂਗੇ। ਦੇਖੋ ਜੀ, ਇਸ ਤਰੀਕੇ ਨਾਲ ਤੁਸੀਂ ਜੂਸ ਕੱਢ ਸਕਦੇ ਹੋ ਬਹੁਤ ਆਸਾਨ ਤਰੀਕੇ ਨਾਲ, ਤੇ ਨਾ ਹੀ ਤਾਂ ਤੁਹਾਨੂੰ ਕੋਈ ਮਸ਼ੀਨ ਦੀ ਜ਼ਰੂਰਤ ਪਊਗੀ। ਕਈ ਵਾਰ ਐ ਨਹੀਂ ਹੁੰਦਾ ਵੀ ਹਰ ਘਰ ਦੇ ਵਿੱਚ ਮਸ਼ੀਨ ਨਹੀਂ ਹੁੰਦੀ, ਤੇ ਜੂਸਰ ਦੇ ਵਿੱਚ ਆਪਾਂ ਨੂੰ ਇੱਦਾਂ ਹੋ ਜਾਂਦਾ, ਜੂਸਰ ਵੀ ਆਪਾਂ ਐ ਨਹੀਂ ਕਹਿੰਦੇ ਵੀ ਹੈ ਨਾ, ਕਈ ਵਾਰ ਕਿਸੇ ਘਰ 'ਚ ਹੁੰਦਾ, ਕਿਸੇ 'ਚ ਨਹੀਂ ਹੁੰਦਾ। ਤੇ ਕਈ ਵਾਰ ਬੱਚੇ ਜਿੱਦ ਕਰਨ ਲੱਗ ਜਾਂਦੇ ਅਸੀਂ ਜੂਸ ਪੀਣਾ, ਜਾਂ ਆਪਦਾ ਦਿਲ ਕਰਦਾ ਹੁੰਦਾ, ਤੇ ਇਸ ਤਰੀਕੇ ਨਾਲ ਆਪਾਂ ਜੂਸ ਕੱਢ ਸਕਦੇ ਹਾਂ। ਤੁਸੀਂ ਜਿਹੜੇ ਇਹਦਾ ਹੈ ਨਾ ਪਲਪ ਜਿਹਾ ਰਹਿ ਜੂਗਾ, ਉਹਨੂੰ ਸੁੱਟਿਓ ਨਾ, ਤੇ ਉਹਨੂੰ ਆਪਣੇ ਫੇਸ 'ਤੇ ਲਗਾ ਲਿਓ, ਸਕਿਨ 'ਤੇ, ਆਪਣੀ ਬਾਡੀ 'ਤੇ ਵੀ ਲਗਾ ਸਕਦੇ ਹੋ। ਤੇ ਵਧੀਆ ਹੈ ਨਾ ਹੁੰਦਾ, ਵਿਟਾਮਿਨ ਸੀ ਹੁੰਦਾ ਔਰੇਂਜ 'ਚ। ਜਿਹੜਾ ਪਲਪ ਆ, ਪਲਪ ਨੂੰ ਤੁਸੀਂ ਆਪਦੇ ਫੇਸ 'ਤੇ ਵੀ ਲਗਾ ਸਕਦੇ ਹੋ। ਦੇਖੋ, ਆਪਾਂ ਇਸ ਤਰੀਕੇ ਨਾਲ ਜੂਸ ਨੂੰ ਕੱਢਿਆ ਗਾ ਜੀ। ਇੱਕ ਤਰੀਕਾ ਤਾਂ ਇਹ ਹੋ ਗਿਆ, ਤੇ ਜਿਹੜਾ ਆਪਾਂ ਕਟਿੰਗ ਕਰਕੇ ਰੱਖਿਆ ਉਹ ਵੀ ਮੈਂ ਤੁਹਾਨੂੰ ਦੱਸੂੰਗੀ, ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਤੇ ਹੁਣ ਆਪਾਂ ਇਹ ਵਾਲੇ ਜਿਹੜਾ ਔਰੇਂਜ ਬਚਿਆ ਸੀ, ਇਹਨੂੰ ਵੀ ਆਪਾਂ ਇੱਦਾਂ ਹੈ ਨਾ ਪਾ ਲਾਂਗੇ। ਇੱਕ ਔਰੇਂਜ ਦਾ ਆਪਾਂ ਸਾਰਾ ਜੂਸ ਕੱਢਤਾ, ਤੇ ਮੈਂ ਡਬਲ ਵਾਰ ਇਹਨੂੰ ਪ੍ਰੈਸ ਕੀਤਾ ਗਾ ਨਿੰਬੂ ਨਿਚੋੜ ਨੂੰ, ਤਾਂ ਕਿ ਇਹਦਾ ਰਸ ਵਧੀਆ ਚੰਗੇ ਤਰੀਕੇ ਨਾਲ ਨਿਕਲ ਸਕੇ। ਤੇ ਦੂਸਰਾ ਤਰੀਕਾ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਜੀ, ਬੇਲਣੇ ਨਾਲ ਆਪਾਂ ਜੂਸ ਕੱਢ ਸਕਦੇ ਹਾਂ, ਇੱਦਾਂ ਇਹਨੂੰ ਪ੍ਰੈਸ ਕਰਕੇ। ਤੇ ਨਾ ਜੇਕਰ ਆਪਣੀ ਮਸ਼ੀਨ ਹੈਗੀ ਹੈ ਜੂਸ ਕੱਢਣ ਵਾਲੀ, ਉਹ ਨਾ ਤਾਂ ਹੈ ਨਾ ਚੱਕਣੀ ਪਊ, ਧਰਨੀ ਪਊ, ਲਿਬੜ ਜਾਂਦੀ ਹੈ, ਧੋਣੀ ਵਗੈਰਾ ਪੈਂਦੀ ਹੈ ਨਾ, ਇੰਨੀ ਖੇਚਲਾ ਹੋ ਜਾਂਦੀ ਹੈ। ਤੇ ਇਹ ਬਹੁਤ ਆਸਾਨ ਜਿਹੀਆਂ ਚੀਜ਼ਾਂ ਨਾਲ ਆਪਾਂ ਘਰ ਦੇ ਵਿੱਚ ਅਵੇਲੇਬਲ ਹੁੰਦੀਆਂ ਅਤੇ ਆਪਾਂ ਕੱਢ ਸਕਦੇ ਹਾਂ ਇਸ ਤਰੀਕੇ ਨਾਲ ਜੂਸ।
ਬਹੁਤ ਜਲਦੀ ਨਿਕਲ ਜਾਂਦਾ, ਬਹੁਤ ਟਾਈਮ ਵੀ ਨਹੀਂ ਲੱਗਦਾ। ਜੂਸਰ ਵਗੈਰਾ ਦੇ ਵਿੱਚ ਬਹੁਤ ਟਾਈਮ ਲੱਗ ਜਾਂਦਾ ਆਪਾਂ ਨੂੰ, ਕਿਉਂਕਿ ਉਹਦੇ ਵਿੱਚ ਫਿਰ ਦੁਬਾਰਾ ਆਪਾਂ ਨੂੰ ਸਾਫ਼ ਕਰਨ 'ਤੇ ਬਹੁਤ ਟਾਈਮ ਲੱਗਦਾ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜੂਸ ਨਿਕਲ ਕੇ ਤਿਆਰ ਹੋਇਆ। ਤੁਹਾਡੇ ਸਾਹਮਣੇ ਹੀ ਮੈਂ ਪੁਣ ਕੇ ਦਿਖਾਉਂਗੀ। ਜਿਹੜਾ ਪਹਿਲਾਂ ਵਾਲਾ ਤਰੀਕਾ ਸੀ, ਮੈਨੂੰ ਉਹ ਬਹੁਤ ਵਧੀਆ ਲੱਗਿਆ, ਕਿਉਂਕਿ ਉਹਦੇ ਵਿੱਚ ਬੀਜ ਵਗੈਰਾ ਸੰਤਰੇ ਦੇ ਨਹੀਂ ਨਿਕਲੇ ਅਤੇ ਕਿਉਂਕਿ ਉਹ ਉਹਦੇ ਵਿੱਚ ਹੀ ਰਹੇ ਆ, ਅਤੇ ਇਹਦੇ ਆਹ ਤਰੀਕੇ ਨਾਲ ਬੀਜ ਇਹਦੇ ਵਿੱਚ ਜੂਸ ਦੇ ਚਲੇ ਗਏ ਨੇ ਵੇਲਣੇ ਵਾਲੇ ਤਰੀਕੇ ਨਾਲ। ਤੁਸੀਂ ਦੇਖ ਸਕਦੇ ਹੋ ਆਪਾਂ ਜੂਸ ਨੂੰ ਕੱਢ ਲਿਆ। ਇਹਦੇ ਵਿੱਚ ਤੁਸੀਂ ਚੀਨੀ ਮਿਲਾਉਣਾ ਚਾਹੁੰਦੇ ਹੋ, ਮਿਲਾ ਸਕਦੇ ਹੋ, ਜਾਂ ਜ਼ਿਆਦਾ ਖੱਟਾ ਗਾ ਜੇਕਰ, ਅਤੇ ਨਮਕ ਵੀ ਮਿਲਾ ਸਕਦੇ ਹੋ। ਆਪਦੇ ਟੇਸਟ ਅਨੁਸਾਰ ਤੁਸੀਂ ਬਣਾ ਸਕਦੇ ਹੋ, ਜਿੱਦਾਂ ਦਾ ਵੀ ਬਣਾਉਣਾ ਗਾ। ਅਤੇ ਆਪਾਂ ਇਹਨੂੰ ਸਿੰਪਲ ਹੀ ਰੱਖਾਂਗੇ। ਦੇਖੋ, ਆਪਾਂ ਪੁਣ ਲਾਂਗੇ ਹੁਣ। ਬਿਲਕੁਲ ਵਧੀਆ ਰਸ ਨਿਕਲ ਕੇ ਤਿਆਰ ਹੋਇਆ। ਦੇਖੋ, ਤੁਹਾਡੇ ਸਾਹਮਣੇ ਆ, ਕੋਈ ਆਪਾਂ ਪਾਣੀ ਵਗੈਰਾ ਮਿਕਸ ਨਹੀਂ ਕੀਤਾ। ਤੇ ਬਿਨਾਂ ਮਸ਼ੀਨ ਤੋਂ ਆਪਾਂ ਜੂਸ ਇਸ ਤਰੀਕੇ ਨਾਲ ਕੱਢ ਸਕਦੇ ਆ ਔਰੇਂਜ ਦਾ। ਤੁਹਾਨੂੰ ਜੇ ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਨਵੀਆਂ ਨਵੀਆਂ ਟ੍ਰਿਕਸ ਦੇਖਣ ਦੇ ਲਈ। ਬਹੁਤ ਘੱਟ ਟਾਈਮ ਦੇ ਵਿੱਚ ਆਪਾਂ ਜੂਸ ਕੱਢ ਕੇ ਤਿਆਰ ਕਰ ਲਿਆ ਜੀ। 2 ਮਿੰਟਾਂ ਦੇ ਵਿੱਚ ਹੀ ਆਪਣਾ ਸਾਰਾ ਜੂਸ ਨਿਕਲ ਗਿਆ ਤੇ ਬਹੁਤਾ ਟਾਈਮ ਨਹੀਂ ਲੱਗਿਆ। ਤੇ ਆਪਣਾ ਜੂਸ ਹੁਣ ਰੈਡੀ ਹੈ, ਤੁਸੀਂ ਦੇਖ ਸਕਦੇ ਹੋ, ਇਹ ਪੀਣ ਲਈ ਬਿਲਕੁਲ ਰੈਡੀ ਆ। ਤੇ ਆਪਾਂ ਜੂਸ ਥੋੜ੍ਹਾ ਜਿਹਾ ਹੋਰ ਵੀ ਕੱਢਿਆ ਸੀ ਇਸੇ ਤਰੀਕੇ ਦੇ ਨਾਲ। ਤੁਸੀਂ ਦੇਖ ਸਕਦੇ ਹੋ, ਇਹ ਪੀਣ ਲਈ ਰੈਡੀ ਆ, ਪੀ ਸਕਦੇ ਹੋ ਹੁਣ। ਜੇਕਰ ਵੀਡੀਓ ਵਧੀਆ ਲੱਗੀ ਜੀ, ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।